ਮੈਂ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵਜੋਂ ਸ਼੍ਰੀ ਆਨੰਦਪੁਰ ਸਾਹਿਬ ਲੋਕ ਸਭਾ ਤੋਂ ਕਾਗਜ਼ ਦਾਖਲ ਕੀਤੇ ਹੈ ਔਰ ਮੈਂ ਬੜਾ ਧੰਨਵਾਦੀ ਹਾਂ ਕਿ ਆਦਰਨੀय ਸ਼੍ਰੀ ਗਜੇਂਦਰ ਸ਼ੇਖਾਵਤ ਜੀ ਵਿਸ਼ੇਸ਼ ਰੂਪ ਦੇ ਨਾਲ ਇਸ ਮੌਕੇ ਤੇ ਮੈਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸਾਡੇ ਲੋਕ ਸਭਾ ਦੇ ਪ੍ਰਭਾਰੀ ਕੇਵਲ ਸਿੰਘ ਢਿੱਲੋਂ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਸੰਜੀਵ ਜੀ, ਅਜੇ ਵੀਰ ਜੀ, ਸਭ ਲੋਕ ਆਏ ਨੇ। ਸੋ ਪਰਮਪਿਤਾ ਪ੍ਰਮਾਤਮਾ ਦਾ ਬਹੁਤ ਆਸ਼ੀਰਵਾਦ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਨਾਲ ਨਰਿੰਦਰ ਮੋਦੀ ਜੀ ਦੀ ਲਹਿਰ ਚੱਲ ਰਹੀ ਹੈ, ਪੰਜਾਬ 'ਚ ਉਹ ਲਹਿਰ ਉਸ ਤੋਂ ਵੀ ਜ਼ਿਆਦਾ ਮਜ਼ਬੂਤ ਹੈ ਔਰ ਪੰਜਾਬ ਇਸ ਵਾਰ ਇਤਿਹਾਸ ਸਿਰਜਣ ਵੱਲ ਅੱਗੇ ਵਧ ਰਿਹਾ ਹੈ। ਪੰਜਾਬ ਦੇ ਲੋਕ ਜੋ ਅਕਾਲੀਆਂ, ਕਾਂਗਰਸੀਆਂ ਔਰ ਇਹ ਝਾੜੂ ਵਾਲੇ ਝੂਠੇ ਇਨਕਲਾਬੀਆਂ ਤੋਂ ਤਰਸ ਸੀ, ਉਹਨਾਂ ਨੇ ਮਨ ਬਣਾ ਲਿਆ ਹੈ ਕਿ ਇਸ ਵਾਰ ਪੰਜਾਬ 'ਚ ਕਮਲ ਖਿਲਣਾ ਹੈ ਔਰ ਤੁਸੀਂ ਦੇਖੋਗੇ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੂਰੇ ਪੰਜਾਬ 'ਚ ਵੀ ਔਰ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਕਮਲ ਖਿਲੇਗਾ।
ਵਿਰੋਧ ਵੀ ਹੋ ਰਿਹਾ ਕਿਸਾਨਾਂ ਵੱਲੋਂ ਲਗਾਤਾਰ ਥਾਂ ਥਾਂ ਦੇ ਉੱਤੇ, ਕਿਸ ਤਰ੍ਹਾਂ ਵਿਰੋਧ ਕਰ?
ਕਿਸਾਨਾਂ ਦਾ ਕਿਸਾਨਾਂ ਕਿਸਾਨਾਂ ਦਾ ਸਾਨੂੰ ਬਹੁਤ ਸਮਰਥਨ ਮਿਲ ਰਿਹਾ ਹੈ। ਮੈਂ ਜਿੱਥੇ ਵੀ ਜਾ ਰਿਹਾ, ਕਿਸਾਨ ਵੀਰ ਮੇਰੀ ਗੱਲ ਸੁਣ ਵੀ ਰਹੇ ਆ, ਸਮਝ ਵੀ ਰਹੇ ਆ, ਸਮਰਥਨ ਵੀ ਦੇ ਰਹੇ ਆ ਔਰ ਪੂਰਾ ਆਸ਼ੀਰਵਾਦ ਹੈ। ਪਿੰਡਾਂ 'ਚ ਸਾਡੀ ਕੈਂਪੇਨ ਬਹੁਤ ਅੱਛੀ ਹੈ। ਕੁਝ ਜਥੇਬੰਦੀਆਂ ਦੇ ਕਾਰਕੁਨ ਵਿਰੋਧ ਕਰ ਰਹੇ ਆ, ਸਭ ਨੂੰ ਲੋਕਤੰਤਰ 'ਚ ਵਿਰੋਧ ਕਰਨ ਦਾ ਅਧਿਕਾਰ ਹੈ।
ਸੁਭਾਸ਼ ਜੀ, ਮੁੱਦੇ ਕਿਹੜੇ ਕਿਹੜੇ ਨੇ ਜਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਲੋਕ ਸਭਾ ਦੇ ਮੈਦਾਨ?
ਨਰਿੰਦਰ ਮੋਦੀ ਜੀ ਦੀ ਲੋਕਪ੍ਰਿਯਤਾ, ਉਹਨਾਂ ਦੇ ਜਨ ਕਲਿਆਣ ਦੇ ਕੰਮ, ਪੰਜਾਬ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਕੀਤੇ ਉਹਨਾਂ ਦੇ ਉਪਰਾਲੇ, ਭਗਵੰਤ ਮਾਨ ਸਰਕਾਰ ਦੀ ਪੰਜਾਬ ਨਾਲ ਠੱਗੀ, ਧੋਖਾਧੜੀ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਮੁੱਦੇ ਨੇ, ਚਾਹੇ ਮੋਹਾਲੀ ਏਅਰਪੋਰਟ ਤੋਂ ਫਲਾਈਟ ਚਲਾਉਣ ਦੀ ਗੱਲ ਹੈ, ਇੱਥੇ ਕੋਈ ਵੱਡੀ ਇੰਡਸਟਰੀ ਲੈ ਕੇ ਆਉਣ ਦੀ ਗੱਲ ਹੈ, ਡਰੱਗਜ਼ ਔਰ ਰੇਤ ਮਾਫੀਆ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਖਤਮ ਕਰਨ ਦੀ ਗੱਲ ਹੈ, ਇਸ ਇਤਿਹਾਸਿਕ ਖਾਲਸੇ ਦੀ ਧਰਤੀ ਨੂੰ ਟੂਰਿਜ਼ਮ ਦਾ ਵੱਡਾ ਸੈਂਟਰ ਬਣਾਉਣ ਦੀ ਗੱਲ ਹੈ, ਇਨਫਰਾਸਟ੍ਰਕਚਰ ਦੇ ਵਿਕਾਸ ਦੀ ਗੱਲ ਹੈ, ਮੋਹਾਲੀ ਦਾ ਜਿਹੜਾ I T ਦਾ ਸਾਡਾ ਹੱਬ ਹੈ ਉਹਨੂੰ ਬੈਂਗਲੁਰੂ, ਹੈਦਰਾਬਾਦ ਵਾਂਗੂ ਵਿਕਸਿਤ ਕਰਨ ਦੀ ਗੱਲ ਹੈ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਨਤਾ ਜਾ ਰਿਹਾ ਔਰ ਭਰਪੂਰ ਆਸ਼ੀਰਵਾਦ ਜਨਤਾ ਦਾ ਮਿਲ ਰਿਹਾ।
ਮੈਂ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵਜੋਂ ਸ਼੍ਰੀ ਆਨੰਦਪੁਰ ਸਾਹਿਬ ਲੋਕ ਸਭਾ ਤੋਂ ਕਾਗਜ਼ ਦਾਖਲ ਕੀਤੇ ਹੈ ਔਰ ਮੈਂ ਬੜਾ ਧੰਨਵਾਦੀ ਹਾਂ ਕਿ ਆਦਰਨੀय ਸ਼੍ਰੀ ਗਜੇਂਦਰ ਸ਼ੇਖਾਵਤ ਜੀ ਵਿਸ਼ੇਸ਼ ਰੂਪ ਦੇ ਨਾਲ ਇਸ ਮੌਕੇ ਤੇ ਮੈਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸਾਡੇ ਲੋਕ ਸਭਾ ਦੇ ਪ੍ਰਭਾਰੀ ਕੇਵਲ ਸਿੰਘ ਢਿੱਲੋਂ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਸੰਜੀਵ ਜੀ, ਅਜੇ ਵੀਰ ਜੀ, ਸਭ ਲੋਕ ਆਏ ਨੇ। ਸੋ ਪਰਮਪਿਤਾ ਪ੍ਰਮਾਤਮਾ ਦਾ ਬਹੁਤ ਆਸ਼ੀਰਵਾਦ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਨਾਲ ਨਰਿੰਦਰ ਮੋਦੀ ਜੀ ਦੀ ਲਹਿਰ ਚੱਲ ਰਹੀ ਹੈ, ਪੰਜਾਬ 'ਚ ਉਹ ਲਹਿਰ ਉਸ ਤੋਂ ਵੀ ਜ਼ਿਆਦਾ ਮਜ਼ਬੂਤ ਹੈ ਔਰ ਪੰਜਾਬ ਇਸ ਵਾਰ ਇਤਿਹਾਸ ਸਿਰਜਣ ਵੱਲ ਅੱਗੇ ਵਧ ਰਿਹਾ ਹੈ। ਪੰਜਾਬ ਦੇ ਲੋਕ ਜੋ ਅਕਾਲੀਆਂ, ਕਾਂਗਰਸੀਆਂ ਔਰ ਇਹ ਝਾੜੂ ਵਾਲੇ ਝੂਠੇ ਇਨਕਲਾਬੀਆਂ ਤੋਂ ਤਰਸ ਸੀ, ਉਹਨਾਂ ਨੇ ਮਨ ਬਣਾ ਲਿਆ ਹੈ ਕਿ ਇਸ ਵਾਰ ਪੰਜਾਬ 'ਚ ਕਮਲ ਖਿਲਣਾ ਹੈ ਔਰ ਤੁਸੀਂ ਦੇਖੋਗੇ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੂਰੇ ਪੰਜਾਬ 'ਚ ਵੀ ਔਰ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਕਮਲ ਖਿਲੇਗਾ।
ਵਿਰੋਧ ਵੀ ਹੋ ਰਿਹਾ ਕਿਸਾਨਾਂ ਵੱਲੋਂ ਲਗਾਤਾਰ ਥਾਂ ਥਾਂ ਦੇ ਉੱਤੇ,
ਕਿਸਾਨਾਂ ਦਾ ਕਿਸਾਨਾਂ ਕਿਸਾਨਾਂ ਦਾ ਸਾਨੂੰ ਬਹੁਤ ਸਮਰਥਨ ਮਿਲ ਰਿਹਾ ਹੈ। ਮੈਂ ਜਿੱਥੇ ਵੀ ਜਾ ਰਿਹਾ, ਕਿਸਾਨ ਵੀਰ ਮੇਰੀ ਗੱਲ ਸੁਣ ਵੀ ਰਹੇ ਆ, ਸਮਝ ਵੀ ਰਹੇ ਆ, ਸਮਰਥਨ ਵੀ ਦੇ ਰਹੇ ਆ ਔਰ ਪੂਰਾ ਆਸ਼ੀਰਵਾਦ ਹੈ। ਪਿੰਡਾਂ 'ਚ ਸਾਡੀ ਕੈਂਪੇਨ ਬਹੁਤ ਅੱਛੀ ਹੈ। ਕੁਝ ਜਥੇਬੰਦੀਆਂ ਦੇ ਕਾਰਕੁਨ ਵਿਰੋਧ ਕਰ ਰਹੇ ਆ, ਸਭ ਨੂੰ ਲੋਕਤੰਤਰ 'ਚ ਵਿਰੋਧ ਕਰਨ ਦਾ ਅਧਿਕਾਰ ਹੈ।
ਸੁਭਾਸ਼ ਜੀ, ਮੁੱਦੇ ਕਿਹੜੇ ਕਿਹੜੇ ਨੇ ਜਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਲੋਕ ਸਭਾ ਦੇ ਮੈਦਾਨ
ਨਰਿੰਦਰ ਮੋਦੀ ਜੀ ਦੀ ਲੋਕਪ੍ਰਿਯਤਾ, ਉਹਨਾਂ ਦੇ ਜਨ ਕਲਿਆਣ ਦੇ ਕੰਮ, ਪੰਜਾਬ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਕੀਤੇ ਉਹਨਾਂ ਦੇ ਉਪਰਾਲੇ, ਭਗਵੰਤ ਮਾਨ ਸਰਕਾਰ ਦੀ ਪੰਜਾਬ ਨਾਲ ਠੱਗੀ, ਧੋਖਾਧੜੀ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਮੁੱਦੇ ਨੇ, ਚਾਹੇ ਮੋਹਾਲੀ ਏਅਰਪੋਰਟ ਤੋਂ ਫਲਾਈਟ ਚਲਾਉਣ ਦੀ ਗੱਲ ਹੈ, ਇੱਥੇ ਕੋਈ ਵੱਡੀ ਇੰਡਸਟਰੀ ਲੈ ਕੇ ਆਉਣ ਦੀ ਗੱਲ ਹੈ, ਡਰੱਗਜ਼ ਔਰ ਰੇਤ ਮਾਫੀਆ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਖਤਮ ਕਰਨ ਦੀ ਗੱਲ ਹੈ, ਇਸ ਇਤਿਹਾਸਿਕ ਖਾਲਸੇ ਦੀ ਧਰਤੀ ਨੂੰ ਟੂਰਿਜ਼ਮ ਦਾ ਵੱਡਾ ਸੈਂਟਰ ਬਣਾਉਣ ਦੀ ਗੱਲ ਹੈ, ਇਨਫਰਾਸਟ੍ਰਕਚਰ ਦੇ ਵਿਕਾਸ ਦੀ ਗੱਲ ਹੈ, ਮੋਹਾਲੀ ਦਾ ਜਿਹੜਾ IT ਦਾ ਸਾਡਾ ਹੱਬ ਹੈ ਉਹਨੂੰ ਬੈਂਗਲੁਰੂ, ਹੈਦਰਾਬਾਦ ਵਾਂਗੂ ਵਿਕਸਿਤ ਕਰਨ ਦੀ ਗੱਲ ਹੈ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਨਤਾ 'ਚ ਜਾ ਰਿਹਾ ਔਰ ਭਰਪੂਰ ਆਸ਼ੀਰਵਾਦ ਜਨਤਾ ਦਾ ਮਿਲ ਰਿਹਾ।